आनंदी अवस्था ਕਿਦਾਂ ਵੀ ਹੁੰਦੀ ਹੈ आनंदी अवस्था ਆਪਾਂ ਆਨੰਦ ਨਾਮ ਸਭ ਕੋ ਕਹੇ ਆਨੰਦ ਗੁਰੂ ਤੇ ਜਾਣੇ ਜਾਣੇ ਆਨੰਦ ਗੁਰ ਤੇ ਜਾਣੇ ਆਨੰਦ ਸਦਾ ਗੁਰ ਤੇ ਸੱਚਾ ਮਾਣ ਵਸਾਇ ਜਦੋਂ ਆਪਾਂ ਨਾਮ ਨੂੰ ਸੁਣਦੇ ਆ ਨਾ ਜਦੋਂ ਨਾਮ ਨੂੰ ਸੁਣਦੇ ਆ ਤਿਸ ਮਨ ਸਾਡਾ ਸਹਿਜ ਵਿੱਚ ਜਾਂਦਾ ਹੈ ਆਨੰਦ ਦੀ ਅਵਸਥਾ ਵਿੱਚ ਜਾਂਦਾ ਹੈ ਅੰਮ੍ਰਿਤ ਪੀਂਦਾਗਾ ਇਥੇ ਸੋਖੀ ਸੋਖਾ ਇਥੇ ਉਹਾਂ ਅੰਮ੍ਰਿਤ ਵੰਡਿਐ ਸੁਖਿਆਰ ਕਰਨੇ ਜਮ ਕੇ ਪੰਥ ਨ ਪਾਈਐ ਫਿਰ ਨਾਹੀ ਮਰਨੇ ਜਦੋਂ ਆਪਾਂ ਨਾਮ ਨੂੰ ਸੁਣਦੇ ਆਂ ਅੰਮ੍ਰਿਤ ਪੀਂਦੇ ਆਂ ਇਥੇ ਫਿਰ ਆਨੰਦ ਆਉਂਦਾ ਹੈਗਾ ਤਾਂ ਤਾਂ ਮਹਾਰਾਜ ਨੇ ਆਖਿਆ ਨਾ ਆਨੰਦ ਸੁਨੋ ਉੜ ਭਾਗੀਓ ਸਗਲ ਮਨੋਰਥ ਪੂਰੇ ਹੈ ਨਾ ਇਥੇ ਫਿਰ ਸਾਡੇ ਮਨ ਦਾ ਜਿਹੜਾ ਮਨੋਰਥ ਆ ਕਾਲਪੁਰਖ ਨੂੰ ਮਿਲਦਾ ਇਹ ਪੂਰਾ ਹੋਣ ਜਾ ਰਿਹਾ ਹੁੰਦਾ ਹੈਗਾ ਇਥੇ ਆਨੰਦ ਹੀ ਆਨੰਦ ਆ ਇਥੋਂ ਰਸਤਾ ਸਾਡਾ ਸ਼ੁਰੂ ਹੋ ਜਾਂਦਾ ਹੈਗਾ ਕੁਝ ਨੰਦੀ ਗੱਲ ਕੀਤੀ ਤਾਂ ਕਈ ਵਾਰੀ ਨਾ ਮੈਂ ਕਈ ਲੋਕ ਦੇਖਦਾ ਵੀ ਉਹ ਆਨੰਦ ਦੀ ਪਹਾਲ ਨਹੀਂ ਕਰਦੇ ਹੁੰਦੇ ਉਹ ਕਾਲ ਪ੍ਰੋਖ ਦੀ ਪਹਾਲ ਨਹੀਂ ਕਰਦੇ ਹੁੰਦੇ ਉਹ ਗੁਰਦਾਰਾ ਸਾਹਿਬ ਜਾਂਦੇ ਆ ਤਾਂ ਇਹ ਕਹਿੰਦੇ ਵੀ ਸਾਡੀ ਇੱਥੇ ਮਨੋ ਕਾਮਨਾਵਾਂ ਪੂਰੀਆਂ ਹੁੰਦੀਆਂ ਕੋਈ ਕਹਿੰਦਾ ਅਸੀਂ ਇੱਥੇ ਕੋਈ ਅਰਦਾਸ ਲੈ ਕੇ ਆਏ ਸੀ ਉਹ ਪੂਰੀਆਂ ਹੋ ਗਈਆਂ ਕਿ ਮਨੋ ਕਾਮਨਾਵਾਂ ਪੂਰੀਆਂ ਕਰਾਉਣ ਵਾਸਤੇ ਗੁਰਦੁਆਰੇ ਜਾਣਾ ਸਹੀ ਹੈ ਹਾਂ ਗੁਰੂ ਤੋਂ ਆਪਾਂ ਸਭ ਕੁਝ ਮੰਗ ਸਕਦੇ ਹਾਂ ਜੀ ਸਾਡਾ ਸਤਿਗੁਰੂ ਆ ਜਿਵੇਂ ਆਪਾਂ ਮਾਤਾ ਪਿਤਾ ਤੋਂ ਮੰਗ ਲੈਨੇ ਆ ਹਨਾ ਉਹਦੇ ਮਾਤਾ ਪਿਤਾ ਦੇ ਘਰ ਬੱਚਾ ਸੇ ਸਭ ਕੁਝ ਹੁੰਦਾਗਾ ਐਵੇਂ ਸਾਡਾ ਸੱਚਾ ਸਾਹਿਬ ਆ ਗੁਰੂ ਗੁਰੂ ਘਰ ਦੇ ਵਿੱਚ ਸਾਡੇ ਸਤਿਗੁਰੂ ਆ ਹੂੰ ਸੱਚੇ ਸਾਹਿਬ ਆ ਗਿਆਨ ਆਹੀ ਕਰ ਤੇਰੇ ਘਰ ਦਾ ਤੇਰੇ ਸਭ ਕੁਝ ਜਿਸ ਦੇ ਉਸ ਬਾਹਰ ਸਾਜ ਨੂੰ ਤੂੰ ਮੀਤ ਮੇਰਾ ਗ੍ਰਹਿ ਤੇਰੇ ਸਭਕੇ ਮਾਣ ਮੰਗੋ ਤਾਣ ਮੰਗੋ ਤੁਹਾਨੂੰ ਲਕਸ਼ਮੀ ਸੁਤ ਦੇ ਮਾਰੇ ਕਹਿੰਦੇ ਮੰਗ ਲੋ ਬਟ ਤੁਸੀਂ ਇਹ ਨਾ ਭੁੱਲੋ ਕਿ ਤੁਹਾਡੇ ਸਤਿਗੁਰੂ ਨਾਮ ਦੇ ਦਾਤੇ ਆ ਅਕਾਲਪੁਰ ਖਵਾਏ ਗੁਰੂ ਦਾ ਮਲਾਬ ਕੌਰ ਦੇ ਸਮਰੱਥਾ ਹੈ ਨਾ ਇਹ ਤਰੇਗੁਣਾਂ ਦੀਆਂ ਚੀਜ਼ਾਂ ਇਹ ਤਾਂ ਨਾਮ ਦੇ ਮਤੇਤ ਹੁੰਦੀਆਂ ਤੁਹਾਡੀ ਜ਼ਿੰਦਗੀ ਦਾ ਮਕਸਦ ਤਾਂ ਇਹ ਆ ਭਈ ਪ੍ਰਾਪਤ ਮਾਨੋਖ ਦੇ ਹੋਰੀਆ ਗੋਬਿੰਦ ਮਿਲਨ ਕੀ ਇਹ ਤਰੇ ਇਸ ਸੰਸਾਰ ਦੀਆਂ ਚੀਜ਼ਾਂ ਮੰਗਦੇ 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 ਇਨੇ ਦੂਰ ਚਲੇ ਜਾਓਗੇ ਦਾਤੇ ਤੋਂ ਦਾਤ ਪਿਆਰੀ ਵਿਸਰਿਆ ਦਾਤ ਹਾਰਾ ਇਹ ਦਾਤਾਂ ਤੁਹਾਨੂੰ ਪਿਆਰੀਆਂ ਹੋ ਜਾਨੀਆਂ ਦੇਣ ਵਾਲਾ ਦਾਤਾ ਜਿਹੜਾ ਵਿਸਰ ਜੇਗਾ ਫਿਰ ਤੇ ਤੁਹਾਡਾ ਮਨਸਜਮਾ ਵਿਅਰਥ ਹੋ ਜਾਏਗਾ ਫਿਰ ਤਾਂ ਮਾਰੇ ਕਹਿੰਦੇ ਤ੍ਰਿਗ ਤਿਨਾਂ ਦਾ ਜੀਵ ਹੈ ਜਨ ਸੱਚ ਨਾ ਲੱਗੋ ਰੰਗ ਖਾਂਦਿਆਂ ਖਾਂਦਿਆਂ ਮੂੰਹ ਕੁੱਠਾ ਪਹਿਨਦਿਆਂ ਸਭ ਅੰਗ ਤਰ੍ਹਾਂ ਤਰ੍ਹਾਂ ਦੇ ਕੱਪੜੇ ਪਹਿਨਦਿਆਂ ਤਰ੍ਹਾਂ ਤਰ੍ਹਾਂ ਦੇ ਸੁਆਦਿਸ਼ਟ ਪ੍ਰਾਧਾਰਥ ਖਾਂਦਿਆਂ ਖਾਂਦਿਆਂ ਬੰਦੇ ਦੇ ਦੰਦ ਕੱਸ ਜਾਂਦੇ ਬੁੱਢਾ ਹੋ ਜਾਂਦਾ ਹੈ ਹਨਾ ਅਜੈਸੁਰਬਾਬਣਾ ਬੋੜਿਓ ਦੇਖ ਬੰਦੇ ਦੇ ਭਾਗ ਬਾਬਾ ਫਰੀਦ ਜੀ ਵੀ ਕਹਿੰਦੇ ਆ ਕਿਸ ਤਰ੍ਹਾਂ ਦਾ ਜੀਵਨ ਹੋ ਗਿਆ ਵੇਣ ਪਰਮੇਸ਼ਰ ਜੋਗ ਕਰੇ ਫਿੱਟ ਸੋ ਜੀਵਨ ਹੋਏ ਫਿੱਕਾ ਫਿੱਕਾ ਜੀਵਨ ਜਦ ਹੀ ਉਹਦੇ ਵਿੱਚ ਪਰਮੇਸ਼ਰ ਹੀ ਨਹੀਂ ਹੈ ਵਾਹਿਗੁਰੂ ਦੇ ਮਲਾਪ ਦਾ ਵਰਾਗ ਹੀ ਨਹੀਂ ਹੈ ਹੈਨਾ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਸਾਰਾ ਵਾਹਿਗੁਰੂ ਦਾ ਭੇਦ ਦਿੰਦੇ ਆ ਅਕਾਲ ਪੁਰਖ ਦਾ ਭੇਦ ਦਿੰਦੇ ਆ ਹਾਂਜੀ ਫਿਰ ਇਹ ਦਾਤਾ ਦਾ ਕੋਈ ਮਹਿਣਾ ਨਹੀਂ ਰਹਿ ਜਾਂਦਾ ਜਦੋਂ ਅਸੀਂ ਸਤਿਗੁਰ ਤੇ ਸ਼ਬਦ ਨੂੰ ਵਿਚਾਰ ਕੇ ਚੱਲਦੇ ਆ ਤੇ ਫਿਰ ਅਕਾਲ ਪੁਰਖ ਦੀ ਹੀ ਮੰਗ ਕਰਦਾ ਗੁਰੂ ਕਾ ਸਿੱਖ ਜਿਹੜਾ ਹੁੰਦਾ ਹੈ ਉਹਦੇ ਦਰਸ਼ਨਾਂ ਦੀ ਤਾਂ ਕਰਦਾ ਹੈਗਾ ਉਧਰ ਨੂੰ ਹੀ ਤੁਰਦਾ ਹੈਗਾ ਜਿੱਦਾਂ ਗੁਰੂ ਕਹਿੰਦਾ ਹੈਗਾ ਪੂਛ ਚਲੋ ਗੁਰ ਆਪਣੇ ਜੈ ਪ੍ਰਭ ਤੈ ਹੀ ਜਾਈਏ ਜਦੋਂ ਕਾਲਪੁਰਖ ਹੀ ਮਿਲ ਗਿਆ ਫਿਰ ਤਾਂ ਸਭ ਕੁਝ ਹੀ ਮਿਲ ਗਿਆ ਹਾਂ ਬਿਲਕੁਲ ਜੀ ਇਹ ਸੱਚੇ ਪਾਤਸ਼ਾਹ ਕਹਿੰਦੇ ਆ ਫਿਰ ਆਨੰਦ ਹੀ ਆਨੰਦ ਹੈਗਾ ਫਿਰ ਸਾਰੇ ਸੰਸਾਰ ਦੇ ਖਜ਼ਾਨੇ ਮਤੈਦ ਹੁੰਦੇ ਆ ਹਾਂ ਆਉਂਦੇ ਤੁਹਾਡੇ ਅੰਦਰ ਇਹਨਾਂ ਆਨੰਦ ਕਿਦਾਂ ਸੁੱਖ ਕੇ ਤਾਂ ਅੰਦਰ ਆ ਇਹ ਹੁਣ ਬੜੀ ਆਵਾਜ਼ ਤੇ ਵਿੱਚ ਪਤਾ ਲੱਗ ਰਿਹਾ ਵੀ ਇਹ ਲੱਗਦਾ ਵੀ ਇੱਕ ਵਿਅਕਤੀ ਨੂੰ ਜੋ ਚਾਹੀਦਾ ਸੀ ਉਹ ਮਿਲ ਚੁਕਾ ਹੈ ਉਹਨੂੰ ਸਭ ਕੁਝ ਮਿਲ ਚੁਕਾ ਹੈ ਉਹ ਸਾਰੇ ਪਰੇ ਹੋ ਚੁਕਾ ਹੈ ਮਨ ਜੀਤੋ ਵੀ ਹਾਂ ਉਹਨੂੰ ਕੁਝ ਚਾਹੀਦਾ ਕਿ ਨਹੀਂ ਚਾਹੀਦਾ ਬਸ ਸੈਟੀਸਫਾਈਡ ਹੈ ਇਸ ਤਰ੍ਹਾਂ ਜੀ ਸੱਚੇ ਪਾਤਸ਼ਾਹ ਦੀ ਜੋ ਗੁਰੂ ਕੀ ਬਾਣੀ ਹੈ ਨਾ ਇਹ ਬਾਣੀ ਅਸੀਂ ਸਮਝ ਰਹੇ ਹਾਂ ਗੁਰਮੁਖਵਾਲਾ ਸੋ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਪਾਸੋਂ ਜਿਵੇਂ ਜਿਵੇਂ ਅਸੀਂ ਸੁਣਦੇ ਆ ਨਾ ਇਹਨਾਂ ਦੀ ਸ਼ਬਦ ਦੀ ਵਿਚਾਰ ਗੁਰੂ ਦੇ ਜਿਹੜੇ ਸ਼ਬਦ ਆ ਤੁਰੰਦਰ ਸਾਡੇ ਵਾਸਤੇ ਜਾਂਦੇ ਆ ਹੂੰ ਅਸੀਂ ਬਰੇ ਦੂਰ ਦਰਾਡੇ ਇਹਨਾਂ ਦੇ ਨਾਲ ਸਫ਼ਰ ਕਰਦੇ ਆ ਕਿਉਂਕਿ ਜਿਹੜੇ ਗੁਰਮੁਖ ਹੁੰਦੇ ਆ ਨਾ ਉਹਨਾਂ ਦਾ ਅਭਿਆਸ ਬਹੁਤ ਹੁੰਦਾ ਹੈਗਾ ਉਹਨਾਂ ਦਾ ਕੋਈ ਔਰਾ ਹੁੰਦਾ ਹੈ ਰਹਾ ਹੁੰਦਾ ਹੈਗਾ ਉਹਨਾਂ ਦੀ ਬੰਦ ਕੀਦਾ ਤੇ ਇੱਕ ਜੇ ਅਸੀਂ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸਤ ਸਤ ਕਰਕੇ ਮੰਨਦੇ ਆ ਤੇ ਦੋ ਚੀਜ਼ਾਂ ਰਲ ਜਾਂਦੀਆਂ ਤੇ ਮਹਾਰਾਜ ਦਾ ਸ਼ਬਦ ਫਿਰ ਇਹ ਵੀ ਕਹਿੰਦਾ ਆਪਾਂ ਨੂੰ ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ ਹਰ ਕਾ ਨਾਮ ਜਪਤ ਹੋਏ ਸੁਖਿਆ ਸਾਰੀ ਸ੍ਰਿਸ਼ਟੀ ਦੇ ਵੱਡੇ ਵੱਡੇ ਰਾਜੇ ਦੁਖੀਆ ਹਣੇ ਤੇ ਮਹਾਰਾਜ ਕਹਿੰਦੇ ਜਦੋਂ ਤੁਸੀਂ ਬੰਦਗੀ ਕਰੋਗੇ ਨਾਮ ਜਪੋਗੇ ਨਾਮ ਦੇ ਵਿੱਚ ਸਮਾਓਗੇ ਤੁਹਾਨੂੰ ਸੋਖੀ ਸੁਖਾ ਆਨੰਦ ਹੀ ਨੰਦਾ ਹਨੀ ਪੈਸਾਦ ਖੁਸ਼ੀਆਂ ਸਦ ਚਾਓ ਮਨ ਆਨੰਦ ਹੈ ਜੀਓ ਅਸਲੀ ਆਨੰਦ ਦਾ ਭੇਦ ਆ ਜਾਂਦਾ ਨਾ ਫਿਰ ਫਿਰ ਅਕਾਲਪੁਰਖ ਵਾਹਿਗੁਰੂ ਆਪਦੇ ਸਿੱਖ ਦੀ ਪੈਜ ਰੱਖਦਾਗਾ ਉਹ ਜੈ ਜੈ ਕਾਜਕਿਰਤ ਸੇਵਕੀ ਤਹਾ ਤਹਾ ਉੱਠਦਾ ਵੇ ਉਹ ਜਿੱਦਨ ਗੁਰੂ ਦਾ ਸਿੱਖ ਚੱਲਦਾ ਸੇਵਕ ਚੱਲਦਾ ਕਿਉਂਕਿ ਆਸਰਾ ਉਹਦਾ ਹੁੰਦਾ ਉਹ ਟਾਸਕ ਫਰਮ ਥਿਉਰੀ ਉਹ ਸਾਰੇ ਕਾਜ ਤੇ ਸੰਸਾਰ ਦੇ ਵਿੱਚ ਉਹਦੀ ਮਤਲਬ ਕਿ ਪਿੱਠ ਨਹੀਂ ਲੱਗ ਦਿੰਦਾ ਉਹ ਨਾਲ ਚੱਲਦਾ ਅਕਾਲਪੁਰਖ ਵਾਹਿਗੁਰੂ ਜਿੱਦਨ ਉਹਦਾ ਸਿੱਖ ਚੱਲਦਾ ਜੇ ਤੇ ਕੋ ਗੁਰੂ ਦਾ ਨਾਮ ਹੈ ਉਹ ਕਦੇ ਹਾਰਦਾ ਨਹੀਂ ਮਤਲਬ ਗੁਰਸੇਵ ਦੇ ਨਾਲ ਆ ਕੇ ਖੜ ਜਾਂਦੇ ਆ ਪਿੱਠ ਨਹੀਂ ਤੁਸੀਂ ਕਹਿੰਦਾ ਪਿੱਠ ਨਹੀਂ ਲੱਗਣ ਦਿੰਦੇ ਗੁਰੂ ਸਾਹਿਬ ਆਪ ਉਹਨਾਂ ਦਾ ਕੰਮ ਕਰਾਂਦੇ ਹਾਂ ਹਾਂ ਬਿਲਕੁਲ ਜੀ ਸੱਚੇ ਬਾਸ਼ਾਦਤ ਸੀਜ਼ਨ ਆ ਹੈ ਜਿਸ ਦੇ ਹੋਏ ਵਾਲ ਸੋ ਕਦੇ ਨਾ ਹਾਰਦਾ ਜਿਸ ਨੂੰ ਕਰੇ ਰਾਮ ਇਸ ਨਾ ਵਿਸਾਰਦਾ ਨਾ ਤਾਂ ਉਹਨੂੰ ਵਿਸਾਰਦਾ ਅਕਾਲ ਪੁਰਖ ਆਪ ਦੇ ਮਨੋਂ ਹਾਂ ਜੀ ਕਿਉਂਕਿ ਉਹ ਗੁਰੂ ਦਾ ਜਿਹੜਾ ਸਿੱਖ ਹੁੰਦਾ ਉਹਨੇ ਆਸਰਾ ਵੀ ਉਹਦਾ ੱਤਕਿਆ ਹੁੰਦਾ ਹੈ ਨਾ ਹੀ ਉਹਨੂੰ ਹਾਰ ਦਿੰਦਾ ਸੰਸਾਰ ਦੇ ਵਿੱਚ ਹਮੇਸ਼ਾ ਉਹਨੂੰ ਜਿੱਤ ਦੇ ਵੱਲ ਲੈ ਕੇ ਜਾਂਦਾ ਹੈ ਤਾਂ ਤਾਂ ਕਹਿੰਦੇ ਨੇ ਵੀ ਗੁਰਮਖ ਹੋ ਉਹ ਹੈ ਨਾ ਗੁਰਮੁਖ ਜਿਹੜਾ ਹੁੰਦਾਗਾ ਜੀ ਜਨ ਸਭ ਸ੍ਰਿਸ਼ਟ ਉਪਾਈ ਗੁਰਮੁਖ ਸੋਭਾ ਪਾਵੇਗਾ ਇੱਥੇ ਗੁਰਮੁਖ ਦੀ ਸੋਭਾ ਹੋਣੀ ਹੈ ਕਾਲ ਯੁਗ ਮੈਂ ਸੋਭਾ ਨਾਮ ਕੀ ਬਿਨਾਂ ਨਾਮ ਹੈ ਸੋਭਨਾ ਹੋਏ ਜੋ ਮਰਜੀ ਕਰ ਲੋ ਮਹਾਰਾਜ ਕਹਿੰਦੇ ਕਾਲ ਯੁਗ ਦੇ ਵਿੱਚ ਸੋਭਾ ਨਹੀਂ ਹੋਣੀ ਨਾਮ ਤੋਂ ਬਿਨਾ ਤੇ ਨਾਮ ਦੇ ਵਿੱਚ ਤੁਹਾਨੂੰ ਸੋਹਣਾ ਪੈਣਾਗਾ ਇਹ ਗੁਰੂਸ ਦੇ ਇਹ ਸ਼ਬਦ ਦਾ ਫੈਸਲਾ ਗੁਰੂ ਦਾ ਹਾਂਜੀ ਕਾਲ ਯੁਗ ਦੇ ਵਿੱਚ ਅਕਾਲਪੁਰਖ ਨੂੰ ਪਾਣਾ ਰੱਬ ਨੂੰ ਪਾਣਾ ਖੋਖਾ ਹਣੇ ਮਹਾਰਾਜ ਦੇ ਜੇ ਸ਼ਬਦ ਅਨੁਸਾਰ ਗੁਰੂ ਸਾਹਿਬ ਦੀ ਬਾਣੀ ਮੁਤਾਬਕ ਆਪਾਂ ਵੇਖੀਏ ਤਾਂ ਕਾਲ ਯੁਗ ਨਾਨਕ ਨਾਮ ਸੁਖਾਲਾ ਬਹੁਤ ਸੌਖਾ ਮਤਲਬ ਕਿ ਖੇੜਾ ਹੁਣੇ ਕੁਝ ਸਮਾਂ ਪਹਿਲਾਂ ਭਾਈ ਸਾਹਿਬ ਭਾਈ ਲਖਬੀਰ ਸਿੰਘ ਜੀ ਵਿਚਾਰ ਕਰ ਰਹੇ ਸਨ ਕਿ ਇਹ ਕਾਲ ਯੁਗ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤਾਂ ਲੇਟੈਸਟ ਤਰੀਕੇ ਦੇ ਨਾਲ ਸਾਰਾ ਖੇੜ ਸਮਝਾ ਦਿੱਤਾ ਪਹਿਲਾਂ ਤਾਂ ਔਖਾ ਸੀਗਾ ਨਾ ਤੇ ਇਹ ਕਲਯੁਗ ਦੇ ਵਿੱਚ ਤਾਂ ਬਹੁਤ ਹੀ ਸੌਖਾ ਤਰੀਕਾ ਹੈ ਆਪਣੇ ਕੋਲੇ ਸਾਧਨਾ ਸੰਗਤ ਕਰਕੇ ਆਪਾਂ ਕੁਝ ਘੰਟਿਆਂ ਵਿੱਚ ਵਾਪਸ ਜਾ ਸਕਦੇ ਹਾਂ ਗੁਰੂ ਘਰ ਚਾਹਨਾ ਅਸੀਂ ਕਲਯੁਗ ਦੇ ਵਿੱਚ ਕੋਈ ਔਖਾ ਨਹੀਂ ਹੈ ਉਲਟਾ ਸੌਖਾ ਹੈ ਬਿਲਕੁਲ ਸੌਖਾ ਜੀ ਕਲਯੁਗ ਦੇ ਵਿੱਚ ਜਿੱਥੇ ਸੰਗਤ ਆ ਦੇ ਸਾਨੂੰ ਗੁਰਮੁਖ ਮਿਲੇ ਹੋਏ ਆ ਤਾਂ ਬਹੁਤ ਹੀ ਸੌਖਾ ਹੈ ਬਹੁਤ ਸੌਖਾ ਹੈ ਜਦੋਂ ਸਿੱਖ ਗੱਲ ਕਰਦੇ ਉਹ ਕਹਿੰਦੇ ਜਿੰਨੇ ਕੁ ਕੀਤਾ ਹੋਵੇ ਉਹਦੇ ਲਈ ਬਹੁਤ ਸੁੱਖਾ ਹੁੰਦਾ ਆ ਹਾਂ ਬਿਲਕੁਲ ਜੀ ਕਿਉਂਕਿ ਗੁਰਬਾਣੀ ਦੇ ਵਿੱਚ ਮਹਾਰਾਜ ਕਹਿੰਦੇ ਆ ਨਾ ਤਨ ਕੀ ਬਰਕਤ ਖਾਹੇ ਅਸੰਖ ਕਰੋੜੇ બીજી ਕੋਈ ਗੁਰਮੁਖ ਤੁਹਾਨੂੰ ਜ਼ਿੰਦਗੀ ਦੇ ਵਿੱਚ ਮਿਲ ਸਕਦਾ ਮਿਲ ਜਾਂਦਾ ਹੈ ਇਸ ਅਧਿਆਤਮਿਕਤਾ ਦੇ ਮਾਰਗ ਤੇ ਪ੍ਰਭੂ ਮਿਲਾਪ ਦੇ ਮਾਰਗ ਤੇ ਤਾਂ ਫਿਰ ਜਿਹੜੀ ਉਹਦੀ ਬੰਦਗੀ ਕੀਤੀ ਹੁੰਦੀ ਹੈ ਨਾ ਉਹਦੀ ਜਿਹੜੀ ਬਰਕਤ ਹੁੰਦੀ ਹੈ ਉਹ ਆਪ ਦੀ ਬੰਦਗੀ ਦੇ ਵਿੱਚੋਂ ਸਾਨੂੰ ਚੇਟਕਲਾ ਦਿੰਦਾ ਹੈਗਾ ਸਾਡੀ ਮਦਦ ਕਰਦਾ ਹੈਗਾ ਗੁਰੂ ਦੇ ਸ਼ਬਦ ਨੂੰ ਸਮਝਾਉਣ ਤੇ ਇਸ ਬੰਦਗੀ ਦੇ ਰਸਤੇ ਉੱਤੇ ਤੋਰਨ ਤੇ ਤਾਂ ਇਹ ਖੇੜ ਸੋਖਾ ਹੈਗਾ ਕਦੇ ਤੁਹਾਨੂੰ ਕੋਈ ਈਰਖਾ ਨਹੀਂ ਆਈ ਕਿਉਂਕਿ ਆਮ ਬੰਦੇ ਨੂੰ ਤਾਂ ਇਹ ਹੀ ਹੋ ਜਾਂਦਾ ਵੀ ਹਾਂ ਉਹਨੇ ਗੱਡੀ ਵੱਡੀ ਲੈ ਲਈ ਮੈਂ ਵੀ ਲਵਾਵਾਂਗਾ ਉਹਨੇ ਘਰ ਵੱਡਾ ਲੈ ਲਿਆ ਮੈਂ ਵੀ ਲਵਾਵਾਂਗਾ ਕਦੇ ਤੁਹਾਡੇ ਮਨ ਚ ਇਹ ਚੀਜ਼ ਨਹੀਂ ਆਈ ਹਾਂ ਜੀ ਨਹੀਂ ਇਸ ਤਰ੍ਹਾਂ ਦਾ ਨਹੀਂ ਕਿਉਂਕਿ ਇਹ ਆਪਾਂ ਜੇਕਰ ਸ਼ਬਦ ਨੂੰ ਮੰਨਦੇ ਆਂ ਗੁਰੂ ਸਾਹਿਬ ਦੀ ਬਾਣੀ ਮੁਤਾਬਕ ਅਸੀਂ ਜੀਵਨ ਜਿਉਣੇ ਆ ਫਿਰ ਤੁਹਾਨੂੰ ਇਹਨਾਂ ਗੱਲਾਂ ਤੋਂ ਉਪਰ ਉੱਠ ਕੇ ਚੱਲਣਾ ਪਵੇਗਾ ਕਿਉਂਕਿ ਗੁਰੂ ਸਾਹਿਬ ਦਾ ਫੈਸਲਾ ਨਾ ਗੁਰੂ ਸਾਹਿਬ ਦੇ ਸ਼ਬਦਮਤਾਵ ਕਾਪਣੂ ਜੀਵਨ ਜੀਵਨ ਸਿਖਾਈ ਹੈ ਜੈ ਬਸਾਲਾ ਤੇ ਬੈਸਾ ਸੁਆਮੀ ਜੈ ਪੇ ਜੈ ਤੇ ਜਾਵਾ ਸਭ ਨਗਰੀ ਮੈਂ ਕੋ ਰਾਜਾ ਸਭੇ ਪਵਿਤ ਹੈ ਥਾਮਾ ਹੈ ਨਾ ਇਸ ਲਈ ਸਾਰਾ ਖੇੜੋ ਵਹਿਰਦਾ ਜਦੋਂ ਕਿਸੇ ਨੂੰ ਕੀ ਦੇਣਾ ਹੈ ਨਾ ਉਹਦਾ ਮੇਰੇ ਨਾਮ ਰਾਏ ਜਿਹਾ ਰੱਖੇ ਤੈ ਉਹ ਰਹੀ ਹੈ ਤੁਧ ਪਾਵੈ ਤਾਂ ਨਾਮ ਚ ਪਾਵੈ ਸੁਖ ਤੇ ਰੰ ਦਿੱਤਾ ਲੈ ਹੀ ਹੈ ਨਾ ਇਹ ਗੁਰਸੇਵ ਦੇ ਬੱਚੇ ਆ ਅਸੀਂ ਤੇ ਉਹ ਦੀ ਨਦਰ ਵਿੱਚ ਆ ਇਸ ਲਈ ਇਹ ਗੁਰਸਿੱਖ ਨੂੰ ਸਮਝ ਲੈਣਾ ਚਾਹੀਦਾ ਹੈ ਵੀ ਕਾਲਪੁਰਖ ਵਾਹਿਗੁਰੂ ਨੇ ਇੱਕ ਜਿਹੜਾ ਕੀੜਾ ਥੱਲੇ ਜਾਂਦਾ ਉਹ ਵੀ ਦਿਖਦਾ ਤੇ ਉਹਦੇ ਦਾਣਿਆਂ ਦੀ ਗਿਣਤੀ ਦਾ ਵੀ ਉਹਨੂੰ ਪਤਾ ਵੀ ਕਿੰਨੇ ਦਾਣੇ ਚੁੱਕ ਕੇ ਖੱਡ ਚ ਲੈ ਗਿਆ ਹਾਂਜੀ ਖਾਸ ਮੈਂ ਨਜ਼ਰੀਂ ਕੀੜਾ ਆਵੇ ਜਿੱਥੇ ਚੁਗਿਆ ਦਾਣੇ ਕਿੰਨੇ ਦਾਣੇ ਚੁੱਕ ਕੇ ਲੈ ਗਿਆ ਤੇ ਤੂੰ ਤਾਂ ਆ ਵਿਸ਼ੇਸ਼ ਆ ਇਨਸਾਨ ਤਾਂ ਉਹਦਾ ਵਿਸ਼ੇਸ਼ਤਾ ਉਹਦੇ ਤੇ ਸਾਜ ਹੈ ਤੇ ਤੂੰ ਕਾਹੇ ਡੋਲੇ ਪ੍ਰਾਣੀਆਂ ਤੋਂ ਦਰਾਖੇ ਕੇ ਸਿਰ ਜਨਹਾਰ ਜਿਨ ਪੈਦਾਇਸ਼ ਤੋਂ ਕੀ ਐ ਸੋਈ ਦੇ ਆਧਾਰ ਉਹ ਹੀ ਆਸਰਾ ਦੇਵੇਗਾ ਇਸ ਲਈ ਇਹਨਾਂ ਗੱਲਾਂ ਨੂੰ ਮਨ ਦੇ ਵਿੱਚ ਇੱਕ ਗੁਰਸਿੱਖ ਅਭਿਆਸੀ ਉਹ ਨੀਰ